ਯਾ ਸੋ ਕਾਲ ਲੈ ਲਈਏ ਫਿਰ ਹਨਾ, ਹਾਲੀ ਭਾਜੀ ਹੁਣੀ ਆ ਗਏ ਆ। ਤੇ ਭਾਜੀ ਨੰਗਿਓ, ਕੀ ਹਾਲ ਚਾਲ ਨੇ?
ਹਾਂਜੀ, ਕੀ ਹਾਲ ਆ? ਬਸ ਠੀਕ ਆ ਭਾਈ। ਹਾਂਜੀ ਭਾਈ, ਆਹ ਜਿਹੜੀ ਅਨਇੰਪਲਾਇਮੈਂਟ ਦੀ ਰਿਪੋਰਟ ਦੀ ਗੱਲ ਕਰਦੇ ਆ, ਇਹਦੇ ਵਿੱਚ ਹੁਣ ਗੌਰਮੈਂਟ ਜਿਹੜੀ ਕਹਿੰਦੀ ਆ ਕਿ ਅਨਐਮਪਲੋਇਮੈਂਟ ਵਧੀ ਜਾ ਰਹੀ ਆ ਜਿਹੜੀ ਆ ਨਾ, ਤੇ ਜਿੱਦਾਂ ਹੁਣ ਸਭ ਤੋਂ ਵੱਡਾ ਸੂਬਾ ਅੰਟਾਰੀਓ ਆ ਨਾ, ਉਹ ਅੰਟਾਰੀਓ ਦੇ ਵਿੱਚ ਜਿਹੜੇ ਡੱਗ ਫੋਰਡ ਪ੍ਰੀਮੀਅਰ ਆ, ਇਹ ਹੁਣ ਜਿੱਦਾਂ ਮਾਵੀ ਭਾਈ ਆ ਨਰਸਿੰਗ ਦੀ ਗੱਲ ਕਰਦੇ ਆ, ਇਹ ਹੁਣ ਪਰਮਾਨੈਂਟ ਤੇ ਕਿਸੇ ਨੂੰ ਹਾਇਰ ਕਰਨ ਨਹੀਂ ਦੇ।
ਜੀ। ਹੂੰ। ਜੀ।
ਇਹ ਤੇ ਤੁਸੀਂ ਦੇਖੋ ਨਰਸਾਂ ਵੀ ਇੰਨਾ ਪੜ੍ਹ ਲਿਖ ਕੇ ਏਜੰਸੀ ਥਰੂ ਆਉਣ ਦਈਆਂ ਵਾ, ਇਹ ਨਾਲੇ ਸ਼ਰਮ ਦਾ ਮੁਕਾਮ ਨਹੀਂ ਹੈਗਾ।
ਹੂੰ। ਹੂੰ।
ਇਹ ਤੁਸੀਂ ਦੇਖੋਗੇ, ਤੁਸੀਂ ਕਿਸੇ ਬੰਦੇ ਨੂੰ ਪ੍ਰੋਪਰ ਕਰਦੇ ਨਹੀਂ ਹੈਗੇ। ਜਦੋਂ ਕੰਪਨੀਆਂ ਪੈਸੇ ਕਮਾਉਣ ਨੂੰ ਤੇ ਬੜੀਆਂ ਡਾਢੀਆਂ ਵਾ, ਕਹਿੰਦੀਆਂ ਜੇਬੀ 'ਚ ਪਾਓ ਤੇ ਐਂ ਕਰਕੇ ਢਕਾਰ ਮਾਰੋ, ਤੇ ਜਦੋਂ ਮਾੜਾ ਜਿਹਾ ਇੱਕ ਮਹੀਨਾ ਔਖਾ ਟਾਈਮ ਆਇਆ ਬੰਦੇ ਨੂੰ ਕਹਿੰਦੇ ਫਾਰਗ ਕਰ ਦੋ ਜੀ।
<laughs>
ਉਹ ਕਿ ਜਿਹੜਾ ਮੁਸ਼ਕਲ ਟਾਈਮ ਆਵੇ ਉਹ ਗੌਰਮੈਂਟ ਸਫਰ ਕਰੇ, EI ਕਰੇ, ਅਸੀਂ ਨਾ ਕਰੀਏ।
ਹੂੰ।
ਤੇ ਜਿਹੜਾ ਮਲਾਈ ਖਾਣ ਨੂੰ ਇਹ ਆ, ਤੇ ਗੌਰਮੈਂਟਾਂ ਨੂੰ ਸਾਰੇ ਬੰਦਿਆਂ ਨੂੰ ਆਪਣੇ ਆਪਣੇ MPPਆਂ ਨੂੰ ਕਹੋ ਕਿ ਭਾਈ ਇਹਨਾਂ ਨੂੰ ਜ਼ਰਾ ਸਖਤੀ ਕਰੋ ਇਹਨਾਂ ਦੇ, ਕਿ ਆਹ ਜਿਹੜੇ ਏਜੰਸੀਆਂ ਦੇ ਉੱਤੇ ਥੋੜ੍ਹੀ ਨਕੇਲ ਪਾਓ, ਕੰਪਨੀਆਂ ਨੂੰ ਮਜਬੂਰ ਕਰੋ ਕਿ ਭਾਈ ਤੁਸੀਂ ਪ੍ਰੋਪਰ ਬੰਦੇ ਹਾਇਰ ਕਰੋ ਸਿੱਧੇ। ਤੁਸੀਂ ਇੰਨਾ ਪੜ੍ਹਿਆ ਲਿਖਿਆ ਬੰਦਾ ਵਾ, ਡਾਕਟਰ ਵੀ ਈਵਨ ਇਹ ਕੱਲ੍ਹ ਨੂੰ ਇਹਨਾਂ ਦੇ ਨਾਲ ਡਾਕਟਰ ਵੀ ਕੰਟਰੈਕਟ ਤੇ ਹਾਇਰ ਕਰ ਲੈਣੇ ਏਜੰਸੀ ਥਰੂ।
ਹੂੰ।
ਨਹੀਂ ਹੈਗੇ, 4 ਘੰਟੇ ਘਰ ਜਾਓ ਪੜ੍ਹ ਕੇ, ਕੰਮ ਨਹੀਂ ਹੈਗਾ। ਨਰਸ ਆ, ਇੰਨਾ ਪੜ੍ਹੀ ਲਿਖੀ ਆ, ਫਿਰ ਕੌਣ ਬੰਦਾ ਇੱਥੇ ਪੜ੍ਹੂਗਾ, ਜੌਬ ਕਰੂਗਾ ਇਸ ਮੁਲਕ 'ਚ?
ਹੂੰ। ਇਹ ਨਾ ਇਹ ਵੀ ਇੱਕ ਤਰ੍ਹਾਂ ਦਾ ਸਕੈਮ ਹੀ ਹੈ ਜੀ ਏਜੰਸੀਆਂ ਏਜੰਸੀਆਂ ਵਾਲਾ।
ਜੇ ਤੁਸੀਂ ਕਿਸੇ ਨੂੰ ਕੋਈ ਜੌਬ ਸ਼ੋਰਟੀ ਨਹੀਂ ਹੈਗੀ।
ਇਹ ਪਤਾ ਨਹੀਂ ਇਸ ਕੰਟਰੀ ਦੇ ਵਿੱਚ ਇੰਨਾ ਕਿਉਂ ਇਹਨੂੰ, ਇਹ ਤਾਂ ਬਹੁਤ ਸ਼ਾਰਟ ਟਰਮ ਵਾਸਤੇ ਇਹ ਚੀਜ਼ਾਂ ਰੱਖੀਆਂ ਗਈਆਂ ਸੀ।
ਹਾਂਜੀ ਗੁਰਮੀਤ ਭਾਈ, ਅਲੀ ਭਾਈ ਨੂੰ ਪਤਾ ਹੋਣਾ ਭਾਈ, ਆ ਲਾਇਸੈਂਸ ਸਸਪੈਂਡ ਵਾਲਾ ਕੀ ਮੁੱਦਾ ਖੜਾ ਹੋਇਆ ਹੋਇਆ ਅੱਜ ਕੱਲ੍ਹ?
ਆ ਕੋਈ
ਭਾਈ ਉਹ ਵੀ ਉਹ ਕਹਿੰਦੇ ਆ ਹੁਣ ਜਿਨ੍ਹਾਂ ਨੇ ਮੈਂ ਖਿਆਲ ਆ ਲਾਇਸੈਂਸ 2 ਨੰਬਰ ਤਰੀਕੇ ਨਾਲ ਲੈ ਬਗੈਰ ਪੜ੍ਹਿਓ ਲਏ ਆ, ਇਹ ਉਹ ਸਕੂਲਾਂ ਦੇ ਕੋਲੋਂ ਉਹਨਾਂ ਦੀ ਕੋਈ ਇਨਵੈਸਟੀਗੇਸ਼ਨ ਹੋਈ ਆ, ਬੰਦੇ ਫੜੇ ਗਏ ਆ, ਉਹਨਾਂ ਨੇ ਦੱਸਿਆ ਵਾ। ਉਹ ਹੁਣ ਉਹ 4-4 ਸਾਲ ਬਾਅਦ ਇਹਨਾਂ ਨੂੰ ਪਤਾ ਲੱਗਾ
ਜੀ।
<laughs> ਉਹ ਮੈਨੂੰ ਲੱਗਦਾ ਜਿਹੜਾ US ਤੇ ਇਸ
ਕਿ ਬੰਦੇ ਜਿਹੜੇ ਆ ਜੀ ਉਹ 2 ਨੰਬਰ ਆ ਤਰੀਕੇ ਨਾਲ ਲਾਇਸੈਂਸ ਲੈ ਗਏ। ਹੁਣ 4-4 ਸਾਲ ਬੰਦਿਆਂ ਨੇ ਟਰੱਕ ਚਲਾ ਲਿਆ, ਹੁਣ ਉਹਨਾਂ ਦਾ ਤੁਸੀਂ ਲਾਇਸੈਂਸ ਸਸਪੈਂਡ ਕਰਨ ਦੇ ਆ।
ਹੂੰ।
ਇਹਦੇ ਜਿਹੜਾ ਵਾ ਫਿਰ ਗੱਲ ਪਤਾ ਕੀ ਆ, ਜਦੋਂ ਤੁਸੀਂ ਇੱਕ ਵਕੀਲ ਨੂੰ ਟਰਾਂਸਪੋਰਟ ਮਿਨਿਸਟਰ ਬਣਾ ਦੋਗੇ, ਉਹਨੂੰ ਕੀ ਪਤਾ ਰਾਗ ਵੱਜੀ, ਕੀ ਵੱਜਿਆ ਨਹੀਂ ਵੱਜਿਆ, ਉਹਦੇ ਬੋਲਾ ਵਾ।
ਹੂੰ। ਹੂੰ।
ਜੀ।
ਤੁਸੀਂ ਕੋਈ ਜਿਹੜਾ ਰਾਈਟ ਪਰਸਨ ਰਾਈਟ ਚੁਆਇਸ ਹੋਣੀ ਚਾਹੀਦੀ ਆ, ਇੱਕ ਸਿਰਫ ਕਿਤਾਬੀ ਨਾਰੇ ਆ।
ਹੂੰ।
ਨਹੀਂ ਇਹ ਤੇ ਬਸ ਜਿਹੜਾ ਵਾ ਏਦਾਂ ਦਾ। ਹੁਣ ਤੁਸੀਂ ਮੈਨੂੰ ਕੋਈ ਹੈਲਥ ਮਿਨਿਸਟਰ ਲਾ ਦੇਵੇ, ਕਹੇ ਆਇਆ ਮੈਨੂੰ ਨਾ ਦਵਾਈ ਦੀ ਲੱਭੇ ਪਤਾ, ਮੈਂ ਸਾਰਿਆਂ ਨੇ ਕਹਿਣਾ ਸੈਟਾ ਅਮੀਨੋ ਸੈਟਾ ਫਿਰ ਰੇਂਜ ਰੱਖ ਲੈਣੀ, ਟੈਲੇਨੋਲ ਹੀ ਦੇਈ ਜਾਓ, ਬਚ ਗਿਆ ਬਚ ਗਿਆ, ਨਹੀਂ ਤੇ ਰਗੜਿਆ ਗਿਆ ਰਗੜਿਆ ਗਿਆ।
ਹਾਂ, ਮੈंने ਮਸ਼ਰੂਮ ਦੇ ਦੇ।
ਜੀ ਬਿਲਕੁਲ। ਨਹੀਂ,
ਇਹ ਹਿਸਾਬ ਇਹਨਾਂ ਦਾ ਵਾ ਕਿ ਜਿਹੜਾ ਵੀ ਕੋਈ।
ਇਹ ਨਾ ਇਹ ਕੋਈ ਰਿਸਪੌਂਸਿਬਿਲਟੀ ਹੋਣੀ ਚਾਹੀਦੀ ਹੈ ਗਵਰਨਮੈਂਟ ਨੂੰ ਕੋਈ ਵੱਡੀ, ਹਨਾ, ਕਿ ਦੇਖੋ ਜੇ ਲੈਟਸ ਸੇ ਕੋਈ ਬੰਦਾ ਗਲਤੀ ਕਰਦਾ, ਚਾਹੇ ਉਹ ਕੈਲੀਫੋਰਨੀਆ ਜਿਹੜਾ ਆਪਣਾ ਕੇਸ ਹੋਇਆ ਸੀ US ਦੇ ਵਿੱਚ, ਮੁੰਡੇ ਨੇ ਹਨਾ ਗਲਤੀ ਕੀਤੀ ਉਹਨੇ, ਚਲੋ ਉਹ ਇਲੀਗਲ ਸੀ, ਲਾਇਸੈਂਸ ਗਲਤ ਦਿੱਤਾ ਇਹ ਉਹ, ਪਰ ਅਥਾਰਟੀ ਕਿੱਥੇ ਸੀ?
ਹਾਂਜੀ
ਹੁਣ ਜੇ ਤੁਸੀਂ ਲੈਟਸ ਸੇ ਕਿਸੇ ਨੂੰ ਲੈਟਸ ਸੇ ਤੁਸੀਂ ਕਿਸੇ ਨੂੰ ਹਾਇਰ ਕਰਦੇ ਹੋ ਕਿਸੇ ਨੂੰ ਕਿਲ ਕਰਨ ਵਾਸਤੇ, ਰਾਈਟ?
ਭਾਈ, ਉਹ ਗਵਰਨਮੈਂਟ ਆਪਣੇ ਜ਼ਿੰਮੇ ਤੇ ਲੈਂਦੀ ਨਹੀਂ।
ਪਰ ਜਿਹਦੇ ਕਨਸਪੀਰੇਸੀ ਕੀਤੀ ਹੁੰਦੀ ਆ ਉਹਨੂੰ ਉਹਦੀ ਸਜ਼ਾ ਮਿਲਦੀ ਆ, ਰਾਈਟ? Because ਉਹ ਵਿੱਚ ਬੰਦਾ ਉਹ ਹੁੰਦਾ। ਤੇ ਗਵਰਨਮੈਂਟ ਨੂੰ ਮਤਲਬ ਐਕਚੁਅਲੀ ਗਵਰਨਮੈਂਟ ਨੇ ਉਹ ਆਪਾਂ ਨੂੰ ਆਪਾਂ ਕਹਿ ਸਕਦੇ ਵੀ ਉਹਨੇ ਆਥੋਰਾਈਜ਼ ਕੀਤਾ ਬੰਦੇ ਨੂੰ ਕਿਲ ਕਰਨ ਵਾਸਤੇ, ਰਾਈਟ? ਸੋ ਜੇ ਇੱਥੇ ਹੁਣ ਇੰਨੇ ਬੰਦੇ ਲਾਇਸੈਂਸ ਜਾਂ ਇਲੀਗਲ ਲਾਇਸੈਂਸ ਲੈ ਕੇ 4 ਸਾਲ ਤੱਕ ਡਰਾਈਵ ਕਰ ਰਹੇ ਸੀ, ਜੋ ਵੀ ਉਹਨਾਂ ਨੇ ਗਲਤੀਆਂ ਕਰ ਸਕਦੇ ਸੀ, ਉਹਦੀ ਲਾਇਬਿਲਿਟੀ ਹੁਣ ਇਹਨਾਂ ਤੇ ਵੀ ਤਾਂ ਪੈਣੀ ਚਾਹੀਦੀ ਸੀ ਨਾ, ਮਿਨਿਸਟਰਾਂ ਦੇ ਉੱਤੇ ਜਾਂ ਜਿਨ੍ਹਾਂ ਨੇ ਕੀਤਾ ਸੀਗਾ।
ਹਾਂਜੀ, ਇਹਨਾਂ ਦੇ ਭਾਈ ਮਿਨਿਸਟਰਾਂ ਦੇ ਪੈਣੀ ਚਾਹੀਦੀ ਪੂਰੀ ਕਿ ਤੁਸੀਂ ਕਿੱਦਾਂ ਇਹਨਾਂ ਨੂੰ ਅਲਾਉ। ਤੁਸੀਂ ਦੇਖੋ, ਇੱਕ ਪ੍ਰਾਈਵੇਟ ਕੋਈ ਵੱਡੀ ਕੰਪਨੀ ਆ, ਉਹਨਾਂ ਨੇ ਜੇ ਕਿਸੇ ਕੋਈ ਆਪਣਾ CEO ਰੱਖਣਾ ਵਾ ਜਾਂ ਕੋਈ ਕੀ ਪੋਸਟ ਬੰਦਾ ਰੱਖਣਾ ਵਾ, ਕਹਿੰਦੇ ਕੋਈ ਟਾਪ ਦੀ ਯੂਨੀਵਰਸਿਟੀ ਦਾ ਬੰਦਾ ਹੋਵੇ, ਉਹਦਾ ਕ੍ਰੈਡਿਟ ਸਕੋਰ ਅੱਛਾ ਹੋਵੇ, ਉਹਦੀ ਸਾਰਾ ਉਹਦਾ ਕ੍ਰਿਮੀਨਲ ਮਾਈਂਡ ਨਾ ਹੋਵੇ, ਉਹ ਪੜ੍ਹਿਆ ਲਿਖਿਆ ਬੰਦਾ ਹੋਵੇ, ਉਹਦੀ ਕੋਈ ਜੌਬ ਹੋਵੇ, ਉਹਨੇ ਸਾਡੇ ਫਾਈਨਾਂਸ ਜਿਹੜੇ ਹੈਂਡਲ ਕਰਨੇ ਆ, ਬੈਂਕ ਆ ਜਾਂ ਕੋਈ ਆ, ਉਹਨੂੰ ਏਦਾਂ ਰੱਖਦੇ ਆ।
ਹੂੰ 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 ਹੂੰ
ਤੇ ਆ ਇੱਕ ਸੂਬਾ ਵਾ, ਮਲਟੀ ਬਿਲੀਅਨ ਡਾਲਰ ਦਾ ਇਹਦੇ ਕੋਲ ਫੰਡ ਆ ਮਿਨਿਸਟਰਾਂ ਦੇ ਕੋਲ।
ਹੂੰ
ਇਹਨਾਂ ਨੂੰ ਤੁਸੀਂ ਦੇਖੋ ਕਿੱਦਾਂ ਦੇ ਬੰਦੇ ਚੱਕ ਕੇ ਲਾਤੇ ਆ। ਹੁਣ ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਲੱਗਾ।
ਹੂੰ
ਇਹ ਉਦੋਂ ਕੋਵਿਡ 'ਚ ਘਰ ਬੈਠੇ ਸੀਗੇ, ਚਾਵਾਂ ਪੀਂਦੇ ਸੀ, ਪਕੌੜੇ ਖਾਂਦੇ ਸੀਗੇ, ਇਹਨਾਂ ਦੇ ਨੱਕ ਥੱਲੇ ਸਾਰਾ ਕੁਝ ਹੋ ਗਿਆ। ਲੋਕਾਂ ਨੇ ਬਣਾਇਆ, ਕਈ ਬੰਦੇ ਮਾਰਦੇ, ਕਈ ਜੌਬ ਆ ਹੁਣ ਕਈਆਂ ਨੂੰ ਵੀ 4 ਸਾਲ ਬਾਅਦ ਤੁਹਾਨੂੰ ਚੇਤੇ ਆਇਆ, ਤੁਸੀਂ ਹੁਣ ਹਫ਼ਤੇ 'ਚ ਕਹੋ ਟੈਸਟ ਲੈਣਾ ਭਾਈ ਦੁਬਾਰਾ ਦਵੋ।
Yeah.
ਹੁਣ ਜਿਹੜੇ ਬੰਦੇ ਨੇ ਘਰ ਲੈ ਲਿਆ ਵਾ, ਜਿਹੜੇ ਬੰਦੇ ਨੇ ਕੋਈ ਸ਼ੈ ਲੈ ਲਈ ਆ, ਉਹਨੂੰ ਕਰ ਦੋ, ਨਹੀਂ ਉਹਨੂੰ ਨਹੀਂ ਕਰਨਾ। ਜਿਹੜਾ ਵਿਜ਼ਟਰ ਆ ਉਹਨੂੰ ਨਹੀਂ ਲਾਇਸੈਂਸ ਬੰਦ ਕਰਨਾ, ਜਿਹੜੇ ਕੋਈ ਦੂਸਰੇ ਆ ਰਹੇ ਉਹਨਾਂ ਨੂੰ ਨਹੀਂ ਕਰਨਾ, ਜਿਹੜੇ ਨੌਕਰੀ ਕਰ।
This is a process ਜਿਹਨੂੰ ਕਹਿੰਦੇ ਨਾ ਕ੍ਰਿਮੀਨਲ ਇਨ ਮੇਕਿੰਗ, ਰਾਈਟ? ਤੇ ਬੰਦੇ ਨੂੰ ਤੁਸੀਂ ਉਸ ਐਜ ਤੱਕ ਧਕੇਲ ਰਹੇ ਆ ਤਾਂ ਬੰਦਾ ਕ੍ਰਾਈਮ ਨਹੀਂ ਕਰੂ ਤਾਂ ਕੀ ਕਰੂਗਾ?
ਹਾਂਜੀ
ਬੰਦਾ ਅੱਕਿਆ ਹੋਇਆ ਵੀ ਯਾਰ ਮੇਰਾ ਤਾਂ ਸਾਰਾ ਕੁਝ ਹੀ ਬੰਦੇ ਦਾ ਇੱਕ ਦਿਨ ਇੱਕ ਝਟਕੇ 'ਚ ਹੀ ਖਤਮ ਹੋ ਜਾਂਦਾ, ਰਾਈਟ? ਬੰਦੇ ਦੀ ਕਿੰਨੀਆਂ ਆਬਲੀਗੇਸ਼ਨ ਹੁੰਦੀਆਂ, ਕਿੰਨੀਆਂ ਰਿਸਪੌਂਸਿਬਿਲਟੀ ਹੁੰਦੀਆਂ। ਠੀਕ ਆ, ਉਹਨਾਂ ਨੂੰ ਟਾਈਮ ਦਿਓ ਤੁਸੀਂ।
ਹਾਂਜੀ, ਉਹ ਤੁਸੀਂ ਦੇਖੋਗੇ ਹੁਣ ਜਿਹੜੇ, ਹਾਂਜੀ, ਜਿਹੜੀ ਗੱਲ ਆ, ਬੰਦੇ ਜਿਹੜੇ ਆਏ ਹੋਏ ਆ ਜਾਂ ਕੋਈ ਆ, ਤੁਸੀਂ 4 ਸਾਲ ਬਾਅਦ, 3 ਸਾਲ ਬਾਅਦ ਤੁਹਾਨੂੰ ਯਾਦ ਆਇਆ ਕਿ ਭਾਈ ਅਸੀਂ ਹੁਣ ਸੱਚੇ ਹੋਈਏ ਮੂਹਰੇ ਕਿ ਆਹ ਲੋਕਾਂ ਦੇ ਕਿ ਅਸੀਂ ਏਦਾਂ ਕਰਦੇ ਪਏ ਆ।
ਜੀ। ਹੂੰ
ਤੁਸੀਂ ਏਜੰਸੀਆਂ ਨੂੰ ਰੋਕੋ। ਇੱਥੇ ਇੰਨਾ ਡਰਾਈਵਰਾਂ ਦਾ ਸ਼ੋਸ਼ਣ ਹੋਣ ਦਿਆ ਵਾ, ਦੂਸਰੇ ਬੰਦਿਆਂ ਦਾ, ਡਾਕਟਰਾਂ ਦਾ ਹੋਣ ਦਿਆ ਵਾ, ਜਿਹੜੇ ਆ ਨਰਸਾਂ ਦਾ ਹੋਣ ਦਿਆ ਵਾ।
ਹੂੰ
ਇੰਨੇ ਪੜ੍ਹੇ ਲਿਖੇ ਲੋਕ ਆ, ਕੋਈ ਵੈਲ ਕੁਆਲੀਫਾਈਡ, ਕਿਸੇ ਨੇ ਅਕਾਊਂਟ ਦੀ ਡਿਗਰੀ ਲਈ, ਉਹਨੂੰ ਵੀ ਤੁਸੀਂ ਪਾਰਟ ਟਾਈਮ ਬੁਲਾਉਂਦੇ ਆ, 4 ਘੰਟੇ ਲਈ ਬਣਾਉਂਦੇ ਆ।
ਹੂੰ
ਇਹ ਦੁਨੀਆ ਦੇ ਵਿੱਚ ਇਹ ਵਾਹਦ ਐਸਾ ਮੁਲਕ ਆ, ਬੰਦੇ ਵੀ ਉਹਨਾਂ ਦੇ ਸੱਤੂ ਪੀ ਕੇ ਬੈਠੇ ਆ, ਉਹ ਵੀ ਨਹੀਂ ਗੱਲ ਕਰਦੇ, ਤੇ ਜਿਹੜੇ ਇਹ ਦੂਸਰੇ ਆ ਉਹ ਵੀ ਨਹੀਂ ਦੇਖਦੇ।
<laughs> ਜੀ।
ਭਾਈ ਏਦਾਂ ਤੇ ਤੁਸੀਂ ਯੂਰਪ 'ਚ ਰਹੇ, ਕਿੰਨੇ ਮੁਲਕਾਂ 'ਚ ਰਹੇ ਆ, ਉੱਥੇ ਵੀ ਨਹੀਂ ਏਦਾਂ ਦੇ ਰੂਲ ਜਿੱਦਾਂ ਦੇ ਇੱਥੇ ਅੰਟਾਰੀਓ 'ਚ।
ਮੈਂ ਕਈ ਵਾਰੀ ਜਦੋਂ ਤੁਸੀਂ ਦੇਖਦੇ ਹੋ ਨਾ, ਕੰਪੇਅਰ ਕਰਦੇ ਹੋ ਨਾ, ਬਹੁਤ ਹੀ ਆਊਟਡੇਟਡ ਚੱਲ ਰਹੀਆਂ ਚੀਜ਼ਾਂ ਇੱਥੇ, ਹਨਾ?
ਹਾਂਜੀ, ਇਹਨਾਂ ਨੂੰ ਚਾਹੀਦਾ ਕਿ ਥੋੜਾ ਜਿਹਾ ਹੁਣ 4-4 ਸਾਲ ਬਾਅਦ ਤੁਸੀਂ ਬੰਦਿਆਂ ਨੂੰ ਫੜਨ ਡਏ ਆ ਕਿ ਜੀ ਲਾਇਸੈਂਸ ਲੈ ਲਿਆ ਵਾ ਤੁਸੀਂ, ਜਾਲੀ 2 ਨੰਬਰ ਲਾਇਸੈਂਸ ਲੈ ਲਿਆ ਵਾ, ਉਹ ਕਿ ਤੁਸੀਂ ਉਹਨਾਂ ਦਾ ਲਾਇਸੈਂਸ ਲੈ ਲਿਆ, ਉਹਨਾਂ ਕੋਲ ਭਾਈ ਹਫ਼ਤੇ 'ਚ ਤੁਸੀਂ ਟੈਸਟ ਦਵੋ। ਜਿਹੜੇ ਤੁਸੀਂ ਮਿਨਿਸਟਰੀ ਆ ਜਿਹੜੇ ਆਹ ਇਹ ਸਿੱਧਾ ਇੱਕ ਸਿੰਪਲ ਤਰੀਕਾ ਵਾ, ਜਿਹੜਾ ਬੰਦਾ ਪ੍ਰਮੋਟ ਕਰਦਾ ਵਾ ਲਾਇਸੈਂਸ 4500 ਚ ਲੈਣਾ ਵਾ ਆ ਡਰਾਈਵਿੰਗ ਸਕੂਲ ਵਾਲਾ, ਉਹਨੂੰ ਤਾਂ ਉਸੇ ਵੇਲੇ ਬੰਦ ਕਰ ਦੋ।
ਹੂੰ ਹੂੰ
ਇੰਨੀ ਤੁਸੀਂ ਦੇਖੋ, ਤੁਸੀਂ ਕਹਿੰਦੇ ਆ ਮਹੀਨੇ ਡੇਢ ਚ ਲਾਇਸੈਂਸ ਲੈਣਾ ਵਾ, 4500 ਚ ਆ ਪੜ੍ਹਨਾ ਵੀ ਆ, ਆਹ ਵੀ ਕਰਨਾ ਵਾ, ਉਹ ਕਿੰਨੇ ਰੋਡ ਤੇ ਲਾਇਸੈਂਸ ਦਵਾਉਂਦੇ, ਯਾਰਡ 'ਚ ਹੀ ਸਰਕਲ ਚੈੱਕ ਕਰਾਈ ਜਾਂਦੇ ਆ ਕਿ ਵੀ ਜਿਵੇਂ ਉਹ ਯਾਰਡ 'ਚ ਉਹਨਾਂ ਨੇ ਚੱਕ ਚੱਕ ਕਰਕੇ ਜਿਵੇਂ ਉਹ ਫੋਰਮੈਨ ਹੁੰਦੇ, ਤੁਸੀਂ ਰੋਡ ਤੇ ਉਹਨਾਂ ਨੂੰ ਲੈ ਕੇ ਜਾਵੋ, ਤੁਸੀਂ ਕਹੋ ਇਹਨਾਂ ਦੇ ਲਾਗ ਬੁੱਕ ਲਾਓ, ਇਹਨਾਂ ਦੇ ਕੈਮਰੇ ਲਾਓ, ਇਹਨਾਂ ਦੇ ਕੋਈ ਐਸੀਆਂ ਚੀਜ਼ਾਂ ਲਾਓ ਕਿ ਭਾਈ ਤੁਹਾਡੇ ਜਿਹੜੇ have to ਇੰਨੇ ਆਵਰ ਆ ਜਿਹੜੇ ਤੁਹਾਡੇ ਰੋਡ ਦੇ ਉੱਤੇ ਹੋਣੇ ਚਾਹੀਦੇ ਆ, ਫੇਰ ਤੁਹਾਡੇ ਡਰਾਈਵਰ ਬਣਨਗੇ। ਨਹੀਂ ਕਿਸੇ ਦਾ ਬੰਦਾ ਮਾਰਤਾ, ਫਿਰ ਤੇ ਕਿਸੇ ਦਾ ਨੁਕਸਾਨ ਕਰਕੇ ਸਬਕ ਸਿੱਖਣਗੇ। ਨਹੀਂ, ਇਹਨਾਂ ਨੂੰ ਇਹ ਚੀਜ਼ ਹੈ ਹੀ ਨਹੀਂ ਕਿ ਬੰਦਿਆਂ ਨੂੰ ਕੋਈ ਪਤਾ ਨਹੀਂ ਕਿ ਚਲੋ ਇੰਗਲਿਸ਼ ਆਉਂਦੀ ਆ ਨਹੀਂ ਆਉਂਦੀ, ਉਹ ਵੀ ਇੱਕ ਹੋਣੀ ਚਾਹੀਦੀ ਆ ਉਹ, ਲੇਕਿਨ ਉਹ ਬੰਦਿਆਂ ਨੂੰ ਉਹ ਵੀ ਨਹੀਂ ਆਉਂਦੀ, ਪੈਸੇ ਦੇ ਦੇ ਕੇ ਲਾਇਸੈਂਸ ਲੈ ਲਏ ਆ ਬੰਦਿਆਂ ਨੇ।
ਜੀ
ਸਾਰਾ ਭਾਈ ਇਹਨਾਂ ਨੇ ਮੈਸ ਪਾਇਆ।
ਬਿਲਕੁਲ
ਇਹ ਜੌਬ ਜਿਹੜੀ ਆ ਸਾਰੀ ਫੇਕ ਆ। ਹੁਣ ਤੁਸੀਂ ਦੇਖੋ ਇੱਥੇ ਦੇ ਜਿਹੜੇ ਬੰਦੇ ਆ ਉਹਨਾਂ ਨੂੰ ਜੌਬ ਨਹੀਂ ਮਿਲਣ ਡਈ, ਜਿਹੜੇ ਦੂਸਰੇ ਆ ਉਹ ਵਿਜ਼ਟਰ ਵੀਜ਼ੇ ਤੇ ਆ ਜਾਂ ਕੋਈ ਦੂਸਰੇ ਆ ਵਰਕ ਪਰਮਿਟ ਵਾਲੇ ਆ ਜਿਹੜੇ, ਉਹਨਾਂ ਨੂੰ ਦੇਖੋ ਜੌਬਾਂ ਤੇ ਜੌਬਾਂ।
ਜੀ। ਹੂੰ ਬੋਲੋ ਹੁਣ।
ਇਹ ਗਵਰਨਮੈਂਟ ਬੈਲੈਂਸ ਕਰੇਗੀ ਥੋੜਾ ਜਿਹਾ, ਫੇਰ ਹੀ ਸਹੀ ਚੱਲਣਾ ਕੰਮ।
ਜੀ ਬਿਲਕੁਲ ਭਾਜੀ, ਕਾਫੀ ਸਾਰੀ ਕਾਲਸ ਆ ਰਹੀਆਂ ਭਾਜੀ, thank you ਜੀ, thank you.
ਤੇ ਭਾਈ ਇੱਕ ਕਮੈਂਟ ਆਇਆ, ਕਹਿੰਦੇ ਇੱਕ ਕਮੈਂਟ ਆਇਆ
ਓਕੇ ਜੀ।
ਹਾਂਜੀ ਹਾਂਜੀ, ਸੌਰੀ।
ਭਾਈ, ਇੱਕ ਕਮੈਂਟ ਵੀ ਆਇਆ, ਕਹਿੰਦੇ ਹਰਜਿੰਦਰ ਹੋਣਾ ਦਾ, ਕਹਿੰਦੇ we are just slaves of elites, so stop complaining, nobody cares.
Elites, ਹਾਂ
ਤੁਹਾਡਾ ਕੀ ਮੰਨਣਾ ਇਹਦੇ ਤੇ, ਤੁਹਾਡਾ ਕੀ ਟੇਕ ਆ?
ਹਾਂ। <laughs> ਇਹ ਦੇਖੋ, ਜਿੰਨਾ ਚਿਰ ਤੁਸੀਂ ਪ੍ਰੋਬਲਮ ਨੂੰ ਡਿਸਕਸ ਨਹੀਂ ਕਰਦੇ, ਰਾਈਟ, ਤੇ ਉਹਨੂੰ ਐਨਾਲਾਈਜ਼ ਨਹੀਂ ਕਰਦੇ, ਉਹ ਫਿਰ ਉਹਨੂੰ ਸੋਲੂਸ਼ਨ ਲੱਭਣ ਦਾ ਵੀ ਕੋਈ ਉਹ ਮਤਲਬ ਨਹੀਂ ਹੁੰਦਾ, ਕਿਉਂਕਿ ਜਦੋਂ ਆਪਾਂ ਬੈਠਦੇ ਹਾਂ, ਗੱਲਾਂ ਤੇ ਵਿਚਾਰ ਕਰਦੇ ਹਾਂ, ਤਾਂ ਤੁਹਾਨੂੰ ਕੋਈ ਨਾ ਕੋਈ ਰਾਹ ਵੀ ਮਿਲਦਾ ਜਾਂ ਆਈਡੀਆ ਵੀ ਮਿਲਦਾ ਹੈ ਨਾ।
ਜੀ ਜੀ
ਐਟਲੀਸਟ ਤੁਹਾਨੂੰ ਪਿਕਚਰ ਕਲੀਅਰ ਤਾਂ ਹੁੰਦੀ ਹੈ ਵੀ ਇਸ ਮੈਸ ਦੇ ਵਿੱਚ ਹੈਗੇ ਆ, ਰਿਕੋਗਨੀਸ਼ਨ ਹੁੰਦੀ ਹੈ। ਜਦ ਤੱਕ ਤੁਹਾਨੂੰ ਪਤਾ ਹੀ ਨਹੀਂ ਹੁੰਦਾ ਵੀ ਤੁਸੀਂ ਕਿੱਦਾਂ ਦੀ ਸਿਚੁਏਸ਼ਨ ਦੇ ਵਿੱਚ ਹੋ, ਤੁਸੀਂ ਕੀ ਸੋਲੂਸ਼ਨ ਲੱਭ ਲਓਗੇ?
ਜੀ।
So that's what we trying to do. ਤੇ ਕੰਪਲੇਨ ਕਲੂਮ ਤਾਂ ਹੁਣ ਕੰਪਲੇਨ ਕਰਕੇ ਬਣਦਾ ਵੀ ਕੁਝ ਨਹੀਂ, <laughs> ਰਾਈਟ? ਸੋ ਕਾਲਸ ਹੋਰ ਆ ਗਈਆਂ, ਫਿਰ ਆਪਾਂ।